ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਖੁੰਬਾਂ ਦੀ ਸਬਜ਼ੀ, ਜੋ ਖਾਣ ਵਿੱਚ ਬਹੁਤ ਸਵਾਦ ਹੁੰਦੀ ਹੈ ਤੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਹੈ। ਇਸ ਨੂੰ mushroom ਵੀ ਕਿਹਾ ਜਾਂਦਾ ਹੈ ਤੇ ਪੰਜਾਬੀ ਵਿੱਚ ਇਸ ਨੂੰ ਖੁੰਬਾਂ ਕਹਿੰਦੇ ਹਨ, ਜੋ ਬਹੁਤ ਸਵਾਦ ਹੁੰਦੀਆਂ ਨੇ। ਚਲੋ ਸਟਾਰਟ ਕਰਨੇ ਆ ਵੀਡੀਓ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਅਸੀਂ ਲਈਆਂ ਨੇ ਖੁੰਬਾਂ। ਇਸ ਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਖੁੰਬਾਂ ਨੂੰ ਸਾਫ਼ ਕਰਨ ਲਈ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਟਾ, ਮੈਦਾ ਵੀ ਪਾ ਸਕਦੇ ਹੋ। ਇਸ ਦੇ ਨਾਲ ਖੁੰਬਾਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ ਤੇ ਇਹਦੇ ਨਾਲ ਸਾਰੀ ਗੰਦਗੀ, ਆਟੇ ਨਾਲ ਇਸ ਦੀ ਸਾਰੀ ਗੰਦਗੀ ਲੱਥ ਜਾਂਦੀ ਹੈ। ਤੁਸੀਂ ਇੱਦਾਂ ਇਹਨੂੰ ਆਟੇ ਵਾਲੇ ਪਾਣੀ 'ਚ ਪਾ ਕੇ ਮਲ ਲੈਣਾ। ਦੇਖੋ, ਆਟਾ ਇਹਦੇ ਨਾਲ ਚਿਪਕ ਜਾਂਦਾ ਤੇ ਇਹਦੀ ਸਾਰੀ ਗੰਦਗੀ ਲੱਥ ਜਾਂਦੀ ਹੈ। ਖੁੰਬਾਂ ਨੂੰ ਧੋਣ ਤੋਂ ਬਾਅਦ ਦੇਖੋ ਸਾਡਾ ਪਾਣੀ ਕਿੰਨਾ ਗੰਦਾ ਹੋਇਆ ਹੈ ਤੇ ਸਾਰਾ ਹੀ ਇਹਦੇ ਨਾਲ ਗੰਦਗੀ ਲੱਥ ਗਈ ਹੈ। ਹੁਣ ਇਸ ਨੂੰ ਪਾਵਾਂਗੇ ਅਸੀਂ ਇੱਕ ਸਾਫ਼ ਪਾਣੀ 'ਚ। ਸਾਫ਼ ਪਾਣੀ 'ਚ ਚੰਗੀ ਤਰ੍ਹਾਂ ਇਸ ਨੂੰ ਧੋ ਲਵਾਂਗੇ। ਖੁੰਬਾਂ ਦੀ ਸਬਜ਼ੀ ਨੂੰ ਤੜਕਾ ਲਾਉਣ ਲਈ ਅਸੀਂ ਲਿਆ ਤਿੰਨ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ, ਦੋ ਲਾਲ ਟਮਾਟਰ, ਇੱਕ ਲਸਣ। ਲਸਣ ਨੂੰ ਅਸੀਂ ਛਿੱਲ ਲਿਆ ਆ। ਅੱਧੀ ਕੌਲੀ ਅਸੀਂ ਵੇਸਣ ਦੀ ਲਵਾਂਗੇ। ਤੁਸੀਂ 2 ਵੱਡੇ ਚਮਚ ਵੀ ਵੇਸਣ ਦੇ ਲੈ ਸਕਦੇ ਹੋ। ਖੁੰਬਾਂ ਨੂੰ ਅਸੀਂ ਕੱਟ ਲਵਾਂਗੇ ਤੇ ਲਸਣ ਪਿਆਜ਼ ਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਛੋਟੇ ਵੱਡੇ ਪੀਸ ਕਰ ਸਕਦੇ ਹੋ। ਅਸੀਂ ਸਾਰਿਆਂ ਨੂੰ ਕੱਟ ਲੈਣਾ ਤੇ ਮਿਕਸੀ ਵਿੱਚ ਗ੍ਰਾਈਂਡ ਕਰ ਲੈਣਾ। ਅਸੀਂ ਇਹਦੇ ਵਿੱਚ ਪਾਵਾਂਗੇ ਵੇਸਣ, ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਅਜਵਾਇਣ। ਪਾਣੀ। ਵੇਸਣ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਵੇਸਣ ਨੂੰ ਨਾ ਜ਼ਿਆਦਾ ਪਤਲਾ ਰੱਖਣਾ ਤੇ ਨਾ ਹੀ ਜ਼ਿਆਦਾ ਸਖਤ, ਥੋੜ੍ਹਾ ਨਰਮ ਹੀ ਰੱਖਣਾ ਵੇਸਣ ਨੂੰ। ਹੁਣ ਆਪਾਂ ਸਬਜ਼ੀ ਦਾ ਮਸਾਲਾ ਮਿਕਸੀ ਵਿੱਚ ਤਿਆਰ ਕਰ ਲੈਂਦੇ ਹਾਂ। ਇੰਨੇ ਪਿਆਜ਼ ਅਸੀਂ ਬਚਾ ਲਏ ਨੇ, ਬਾਅਦ ਵਿੱਚ ਸਬਜ਼ੀ ਵਿੱਚ ਪਾਵਾਂਗੇ। ਅਸੀਂ ਪਾਵਾਂਗੇ ਤੇਲ। ਤੇਲ ਸਾਡਾ ਗਰਮ ਹੋ ਗਿਆ। ਤੇਲ ਵਿੱਚ ਖੁੰਬਾਂ ਪਾ ਕੇ ਹੁਣ ਅਸੀਂ ਇਸ ਨੂੰ ਫਰਾਈ ਕਰ ਲਵਾਂਗੇ। ਇੱਕੋ ਵਾਰੀ ਤੇਲ ਵਿੱਚ ਸਾਰੀਆਂ ਖੁੰਬਾਂ ਨਹੀਂ ਆਉਣੀਆਂ, ਇਸ ਕਰਕੇ ਇਸ ਨੂੰ ਅਸੀਂ ਦੋ ਵਾਰੀ ਫਰਾਈ ਕਰਾਂਗੇ। ਇਸ ਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਗੋਲਡ ਬਰਾਊਨ ਨਹੀਂ ਹੋ ਜਾਂਦੀਆਂ। ਖੁੰਬਾਂ ਸਾਡੀਆਂ ਫਰਾਈ ਹੋ ਗਈਆਂ ਜੀ। ਉਸੇ ਤੇਲ ਵਿੱਚ ਮਸਾਲੇ ਨੂੰ ਪਾ ਕੇ ਅਸੀਂ ਭੁੰਨ ਲਵਾਂਗੇ। ਨਮਕ, ਹਲਦੀ, ਲਾਲ ਮਿਰਚ, ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਜਿਹੜਾ ਬਚਾ ਕੇ ਰੱਖਿਆ ਹੋਇਆ ਸੀ ਪਿਆਜ਼। ਕਸਤੂਰੀ ਮੇਥੀ। ਅਸੀਂ ਮਸਾਲੇ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ।
ਹੁਣ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਹੁਣ ਇਸ ਨੂੰ ਢੱਕ ਦੇਵਾਂਗੇ। 5 ਮਿੰਟ ਨੂੰ ਢੱਕ ਕੇ ਅਸੀਂ ਪਕਾਵਾਂਗੇ ਮੀਡੀਅਮ ਗੈਸ ਤੇ।
5 ਮਿੰਟ ਬਾਅਦ ਸਬਜ਼ੀ ਨੂੰ ਚੈੱਕ ਕਰਾਂਗੇ।
ਇਹਨੇ ਤੇਲ ਛੱਡ ਦਿੱਤਾ। ਹੁਣ ਇਹਦੇ 'ਚ ਪਾਵਾਂਗੇ ਫਰਾਈ ਖੁੰਬਾਂ। ਜੇ ਤੁਸੀਂ ਗ੍ਰੇਵੀ ਵਾਲੀ ਬਣਾਉਣੀ ਹੈ ਤਾਂ ਇਹਦੇ 'ਚ 1 ਕੱਪ ਪਾਣੀ ਪਾ ਸਕਦੇ ਹੋ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ।
ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching.